ਮੈਨੂੰ ਨਸ਼ਾ ਇਹਨਾਂ ਆਕਾਸ਼ ਪਰੀਆਂ ਦਾ ਹੈ।
ਇਹਨਾਂ ਪਰੀਆਂ ਦਾ, ਸਹੀ।
ਇਹ ਪਰੀਆਂ ਨੇ, ਇਹ ਪਰੀਆਂ ਨੇ ਅਸੀਂ ਤਾਰ ਤੇ। ਮੰਗੇ ਰਾਮ ਇੱਕ ਊਂ ਕਲਾਕਾਰ ਵੀ ਸੀ।
ਅੱਛਾ।
ਉਹਦੀਆਂ ਰਾਗਨੀਆਂ ਵੀ रोहतक जिले का मांगे राम की रागनी सुना दे भाई।
ਰਾਗਨੀਆਂ ਚੱਲਦੀਆਂ ਹੁੰਦੀਆਂ ਸੀ। ਮਾਂਗੇ ਰਾਮ ਗੁਪਤਾ।
हाँ, गुप्ता, ये रंगे मांगे राम गुप्ता।
ਨਹੀਂ, ਮੈਂ ਮਾਂਗੇ ਰਾਮ ਭਾਂਬੂ।
ਉਹ ਜੀ, ਇਹ ਭੇਡਾਂ ਇਹ ਵੀ ਦਰਸ਼ੀ ਲਵੋ ਚੱਲੀਆਂ ਨੇ।
ਚੱਲੀਆਂ ਨੇ।
ਕਿਉਂ ਦਰਸ਼ੀ ਨੇ ਜੜਾਂ ਨਿਉਆਂ ਬਹੁਤ ਲਾਤੀਆਂ, ਕੰਧਾਂ ਘਰ ਘਰ ਕਢਾਤੀਆਂ, ਸਿਉਨੇ ਦੀਆਂ ਕੰਧਾਂ ਵੀ ਚਣਿਆਤੀਆਂ।
ਬਹੁਤ ਲਾਤੀਆਂ। ਹਾਂ।
ਇਹ ਕੀ ਹੈ? ਸਾਡੀ ਸਿਉਨੇ ਦੀ ਕੰਧ ਹੈ, ਜੇ ਭੋਰ ਕੇ ਡਲੀ ਖਾਵਾਂਗੇ।
ਹਾਂ।
ਅਸਲੀ ਜੇ ਕੋਈ ਚਾਰੇ ਭਰੀ ਇੱਕ ਭੋਰ ਲੈ।
ਹਾਂ।
ਅੱਜ ਦਾਣੇ ਮੁੱਕ ਗਏ, ਤੜਕੀ ਨੂੰ 2 ਰੁਪਏ ਘੱਟ ਵੱਧ ਲੇਲਾ ਚੁਕਾ ਦੋ।
2 ਰੁਪਏ ਤਿਆਰ ਹੈ, ਸਹੀ।
ਇਹ ਸਾਡੀ ਘਰ ਦੀ ਬੈਂਕ ਹੈ, ਜਿੰਦਾ ਜਦੇ ਖੋਲ ਲਾਂਗੇ।
ਹਾਂ।
ਜਦੋਂ ਮਰਜ਼ੀ। ਨਹੀਂ ਪੈਸੇ
ਸਾਨੂੰ ਬੈਂਕ ਜਵਾਬ ਦੇ ਦੂਗੀ, ਇਹ ਜਵਾਬ
ਅੱਧੀ ਰਾਤ ਖੋਲਦੇ,
ਜੇਬਾਂ ਭਰੀ ਰੱਖਦੇ
ਨਹੀਂ ਦਿੰਦੀ।
ਅੱਧੀ ਰਾਤ ਖੋਲਦਾ।
ਆ, ਮੁੱਕਣ ਨਹੀਂ ਦਿੰਦੇ, ਮੁੱਕਣ ਨਹੀਂ ਦਿੰਦੀਆਂ ਰਾਜੂ ਇਹ ਪੈਸੇ ਤਾਂ ਜੇਬ ਭਰੀ ਰੱਖਦੇ ਆ ਕਰਮਾਂ ਵਾਲੀਆਂ।
ਇਹ ਨਹੀਂ ਮੁੱਕਣ ਦਿੰਦੀਆਂ ਕਰਮ ਵਾਲੀਆਂ।
ਦੇਖੋ ਜੀ, ਮੈਂ ਕਹਿਣੋਂ ਨਹੀਂ ਹਟਦਾ, ਗਧੀ ਹੋਈ ਤੇ ਭੇਡ ਹੋਈ, ਬੱਕਰੀ ਹੋਈ, ਇਹ ਗਰੀਬ ਹੈ ਧਨ, ਬੜਾ ਗਰੀਬ ਧਨ ਹੈ।
ਹੂੰ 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 ਹੂੰ।
ਜੇ ਕੋਈ ਇਹਨਾਂ ਨੂੰ ਚਾਰੇ ਮਨੋ ਤਨੋ।
ਚਾਰੇ ਤਾਂ ਮਨੋਂ ਚਾਰੇ, ਉਹ ਮਨੋਂ ਚਾਰਦਾ ਉਹਨੂੰ।
ਕੀ ਨਾਮ ਹੈ ਤੇਰਾ?
ਮੇਰਾ ਨਾਮ ਮੰਗੇ ਰਾਮ ਹੈ ਜੀ।
ਮੰਗੇ ਰਾਮ। ਇਹ ਹੈ ਜੀ ਸਾਡਾ ਮੰਗੇ ਰਾਮ, ਪਿੰਡ ਓਡਾ,
ਪਿੰਡ ਓਡਾ, ਸਰਸਾ ਜ਼ਿਲ੍ਹਾ ਜੀ, ਹਰਿਆਣਾ।
ਜ਼ਿਲ੍ਹਾ ਸਰਸਾ, ਪਿੰਡ ਓਡਾ, ਕਾਲਿਆਂ ਵਾਲੀ ਮੰਡੀ ਦੇ ਲਵੇ।
ਮਕਾਲੇ ਵਾਲੇ ਮੰਡੀ ਲਵੇ। ਹਾਂਜੀ
ਇਹ ਬੰਦੇ ਦਾ ਕਿਸੇ ਟਾਈਮ 'ਚ ਨਾ ਮੇਰੇ ਗੱਲ ਯਾਦ ਆ ਗਈ, ਮੈਂ ਕਹੇ ਬਿਨਾਂ ਨਹੀਂ ਰਹਿੰਦਾ, ਮੈਨੂੰ ਡਰ ਵੀ ਕੋਈ ਨਹੀਂ ਕਿਸੇ ਦੇ ਵਿੱਚ।
ਹਾਂ ਹਾਂ,
ਪੰਜਾਬ 'ਚ ਮੈਨੇ ਕਿਉਂ ਡਰਨਾ ਯਾਰ, ਮੈਂ ਕਿਹੜਾ ਕਿਸੇ ਦਾ ਦਬਾਇ ਲਾਂ, ਤਾਂ ਖੁੱਲੇ ਖਾਲਸੇ ਆ, ਬਾਕੀ ਸਭ ਦੇ ਸੇਵਾਦਾਰ ਵੀ ਆ।
ਸਹੀ ਗੱਲ ਹੈ। ਹਾਂ ਹਾਂ ਹਾਂਜੀ,
ਇਹ ਬਾਈ ਦਾ ਕਿਸੇ ਟਾਈਮ 'ਚ ਮੀਡਾ ਜਿੱਤਿਆ ਸੀ, ਪਰ ਜੇ ਅਗਰ ਉੱਥੇ ਮੈਂ ਜੱਜਮੈਂਟ 'ਚ ਹੁੰਦਾ ਨਾ ਤਾਂ ਬਾਈ ਦੀ ਬੱਲੇ ਬੱਲੇ ਕਰਾ ਕੇ ਤੋਰਦਾ।
ਜਿੱਤਿਆ ਸੀ। ਹਾਂ, ਕਰਾਉਣ ਸੀ। ਆਹ ਫੋਟੋ ਲੱਗ ਰਹੀ ਹੈ ਮੀਡੀਆ ਦੀ ਉਹਦੀ।
ਪਰ ਅੱਜ ਨਿੱਤ ਨਵੇਂ ਨੌ ਇਨਸਾਫ ਨਹੀਂ ਹੈਗੇ।
ਓਏ ਆ ਸਹੀ।
ਕੀ ਚੱਲ ਪਿਆ ਆ ਬਾਈ, ਮੈਂ ਤੈਨੂੰ ਇੰਨੇ ਪੈਸੇ ਦੇ ਦੂੰ, ਦੁਆ ਸਲਾਮ ਜੀ, ਵੀ ਮੇਰਾ ਤੂੰ ਬੱਕਰਾ ਜਿਤਾ ਦੀ ਜਾਂ ਮੀਡਾ, ਮੇਰੇ ਫਾਰਮ ਦਾ ਨਾਂ ਬਣਾ ਦੀ।
ਹੂੰ ਹੂੰ। ਮੀਡਾ ਨਾ ਬਣਾ ਦੇ।
ਅੱਜ ਨੌ ਚੱਲ ਪਏ ਲੋਕਾਂ ਦੇ, ਜਾਤਾਂ ਨਸਲਾਂ ਦੇਖ ਕੇ ਨਹੀਂ ਜਿਤਾਉਂਦੇ ਵੀ ਇਹ ਨੌ ਇਨਸਾਫ ਕਰੋ ਬੰਦੇ ਦਾ।
ਹਾਂ, ਉਸੇ ਦਾ ਹੀ ਬੱਚਾ ਖੀਰਾ ਹੀ ਹੈ। ਹੂੰ, ਨਹੀਂ ਜਿਤਾਉਂਦੇ। ਹਾਂ ਵੀ ਮਿਹਨਤ ਮਿਹਨਤ ਕਰੀ ਉਹਦੇ ਹੂੰ
ਜਿੱਤਣਾ ਹਾਰਨਾ ਤਾਂ ਚਲੋ ਸਾਡਾ ਬਣਿਆ ਹੋਇਆ, ਜਿੱਤਾਂ ਹਾਰਾਂ ਬਣਦੀਆਂ ਨੇ, ਦੋ ਪਹਿਲਵਾਨ ਕੁਸ਼ਤੀ ਕਰਨਗੇ ਤਾਂ ਇੱਕ ਨੇ ਤਾਂ ਡਿੱਗਣਾ ਹੀ ਹੈ ਬਾਈ।
ਹਾਂ, ਡਿੱਗਣਾ ਹੀ ਡਿੱਗਣਾ ਰਾਜੂ।
ਹੁਣ ਮੈਂ ਰੋਜ਼ ਜ਼ਬਾਨ ਮਾਰਦਾ ਮੰਡੀਆਂ ਦੇ ਵਿੱਚ, ਕੋਈ ਮਾਰ ਕੇ ਤਾਂ ਦਿਖਾਓ।
ਨਹੀਂ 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 ਨਹੀਂ, ਹਾਂ ਸਹੀ ਗੱਲ।
ਕੋਈ ਨਸ਼ਾ ਮੈਂ ਨਹੀਂ ਖਾਂਦਾ, ਮੈਨੂੰ ਨਸ਼ਾ ਇਹਨਾਂ ਆਕਾਸ਼ ਪਰੀਆਂ ਦਾ ਹੈ।
ਇਹਨਾਂ ਪਰੀਆਂ ਦਾ, ਸਹੀ ਗੱਲ।
ਇਹ ਪਰੀਆਂ ਨੇ, ਇਹ ਪਰੀਆਂ ਨੇ ਅਸੀਂ ਤਾਰ ਤੇ।
ਹੂੰ ਹੂੰ। ਤਾਰ ਤੇ।
ਹਾਂ ਬਈ, ਹੁਣ ਮੰਗੇ ਰਾਮ, ਮੰਗੇ ਰਾਮ ਇੱਕ ਊਂ ਕਲਾਕਾਰ ਵੀ ਸੀ, ਉਹਦੀਆਂ ਰਾਗਨੀਆਂ ਵੀ ਚੱਲਦੀਆਂ।
ਹਾਂਜੀ। ਅੱਛਾ, ਰਾਗਣੀਆਂ ਚੱਲਦੀਆਂ ਹੁੰਦੀਆਂ ਸੀ।
रोहतक जिले का मांगे राम की रागनी सुना दे भाई।
ਹਾਂ, ਮਾਂਗੇ ਰਾਮ ਗੁਪਤਾ।
हाँ, गुप्ता, ये रंगे मांगे राम गुप्ता।
ਨਹੀਂ, ਮੈਂ ਮਾਂਗੇ ਰਾਮ ਭਾਂਬੂ।
ਇਹ ਭਾਂਬੂ ਹੈ ਬਈ।
ਹਾਂਜੀ,
ਹਾਂ, ਕਿੰਨਾ ਕੁ ਚਿਰ ਹੋ ਗਿਆ ਤੈਨੂੰ ਭੇਡਾਂ ਰੱਖਦੇ ਨੂੰ ਬਈ?
ਮੈਨੂੰ ਪਹਿਲਾਂ ਮੇਰੇ ਪਾਪਾ ਰੱਖਦਾ ਸੀ, ਦੂਜੀ ਪੀੜ੍ਹੀ ਹੈ ਜੀ ਭੇਡਾਂ 'ਚ।
ਇਹ ਬੰਦੇ ਨੂੰ ਦੂਜੀ ਪੀੜ੍ਹੀ ਹੈ।
ਹੂੰ
ਦੇਖੋ, ਇਹਦੀ ਵੀ ਦਰਸ਼ੀ ਨਾਲ ਦੀ ਨਸਲ ਹੈ ਬੰਦੇ ਦੀ।
ਹਾਂ,
ਆਪਾਂ ਕਿਹੜਾ ਮੁੱਕਦੇ
ਆ ਗਿਆ ਲੈ, ਆ ਜਾ ਆ ਜਾ।
ਆ ਜਾ ਆ ਜਾ ਆ ਜਾ।
ਓਏ ਚਾਦਰੇ ਵਾਲੇ, ਤੂੰ ਹਰੇਕ ਨੂੰ ਹੀ ਭੇਡਾਂ ਦਿੰਨਾ, ਕਿਸੇ ਨੂੰ ਬੱਕਰੀਆਂ ਵੀ ਦੇ ਦਿਆ ਕਰ।
ਇਹ ਦੇ ਨਾ ਨਾ, ਬੱਕਰੀ ਵਾਲੇ ਪਾਸੇ ਨਹੀਂ ਆਪਾਂ ਭੇਡਾਂ ਲੈ ਕੇ ਜਾਨਵਰ।
ਬੱਕਰੀਆਂ ਵੀ ਹੈਗੀ ਆਪਣੇ ਕੋਲੇ ਤਾਂ।
ਦੇਖੋ ਜੀ, ਇਹ ਭੇਡਾਂ ਇਹ ਵੀ ਦਰਸ਼ੀ ਲਵੋ ਚੱਲੀਆਂ ਨੇ, ਕਿਉਂ ਦਰਸ਼ੀ ਨੇ ਜੜਾਂ ਨਿਉਆਂ ਬਹੁਤ ਲਾਤੀਆਂ, ਕੰਧਾਂ ਘਰ ਘਰ ਕਢਾਤੀਆਂ, ਸਿਉਨੇ ਦੀਆਂ ਕੰਧਾਂ ਵੀ ਚਣਿਆਤੀਆਂ।
ਚੱਲੀਆਂ ਨੇ। ਬਹੁਤ ਲਾਤੀਆਂ, ਕਰ ਕਰ ਕਟਾ ਦਿਆਂ। ਹਾਂ ਹਾਂ,
ਬਿਲਕੁਲ।
ਇਹ ਕੀ ਹੈ? ਸਾਡੀ ਸਿਉਨੇ ਦੀ ਕੰਧ ਹੈ, ਜੇ ਭੋਰ ਕੇ ਡਲੀ ਖਾਵਾਂਗੇ।
ਹਾਂ
ਅਸਲੀ ਜੇ ਕੋਈ ਚਾਰੇ ਭਰੀ ਇੱਕ ਭੋਰ ਲੈ, ਅੱਜ ਦਾਣੇ ਮੁੱਕ ਗਏ, ਤੜਕੀ ਨੂੰ 2 ਰੁਪਏ ਘੱਟ ਵੱਧ ਲੇਲਾ ਚੁਕਾ ਦੋ।
ਹਾਂ ਹਾਂ, 2 ਰੁਪਏ ਤਿਆਰ ਹੈ, ਸਹੀ।
ਇਹ ਸਾਡੀ ਘਰ ਦੀ ਬੈਂਕ ਹੈ, ਜਿੰਦਾ ਜਦੇ ਖੋਲ ਲਾਂਗੇ,
ਜਦੋਂ ਮਰਜੀ, ਜਦੋਂ ਮਰਜੀ।
ਹਾਂ,
ਨਹੀਂ ਪੈਸੇ ਮੁੱਕ,
ਸਾਨੂੰ ਬੈਂਕ ਜਵਾਬ ਦੇ ਦੂਗੀ, ਇਹ ਜਵਾਬ
ਅੱਧੀ ਰਾਤ ਖੋਲ ਦੇ,
ਜੇਬਾਂ ਭਰੀ ਰੱਖਦੇ
ਨਹੀਂ ਦਿੰਦੀ।
ਅੱਧੀ ਰਾਤ ਖੋਲ ਲੈ।
ਆ, ਮੁੱਕਣ ਨਹੀਂ ਦਿੰਦੇ, ਮੁੱਕਣ ਨਹੀਂ ਦਿੰਦੇ ਰਾਜੂ ਇਹ ਪੈਸੇ ਤਾਂ ਜੇਬ ਭਰੀ ਰੱਖਦੇ ਆ ਕਰਮਾਂ ਵਾਲੀਆਂ।
ਇਹ ਨਹੀਂ ਮੁੱਕਣ ਦਿੰਦੀਆਂ ਕਰਮ ਵਾਲੀਆਂ।
ਦੇਖੋ ਜੀ, ਮੈਂ ਕਹਿਣੋਂ ਨਹੀਂ ਹਟਦਾ, ਗਧੀ ਹੋਈ ਤੇ ਭੇਡ ਹੋਈ, ਬੱਕਰੀ ਹੋਈ, ਇਹ ਗਰੀਬ ਹੈ ਧਨ, ਬੜਾ ਗਰੀਬ ਧਨ ਹੈ।
ਹੂੰ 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 ਹੂੰ।
ਜੇ ਕੋਈ ਇਹਨਾਂ ਨੂੰ ਚਾਰੇ ਮਨੋਂ ਤਨੋਂ,
ਚਾਰੇ ਤਾਂ ਮਨੋਂ ਚਾਰੇ, ਉਹ ਮਨੋਂ ਚਾਰਦਾ, ਉਹਨੂੰ ਤਾਂ ਤਾਰ ਦਿੰਦੀਆਂ ਇਹ।
ਜੇ ਕੋਈ ਮਨੋਂ ਚਾਰੇ।
ਹਾਂ
ਤੇ ਬਾਈ ਨੇ ਤਾਂ ਮੇਰਾ ਖਿਆਲ ਇਹ ਥੋੜੀਆਂ ਹੀ ਲਿਆਂਦੀਆਂ, ਘਰੇ ਭੇਡਾਂ ਹੋਰ ਵੀ ਹੋਣੀਆਂ, 100 ਕੁ ਹੋਣੀ।
ਹਾਂ, ਭੇਡਾਂ ਹੋਰ ਕਰੇ। ਨਹੀਂ, ਆਪਣੇ ਕੋਲੇ 50 ਕੁ ਤਾਂ ਕਟਾਰੀਆਂ ਜੀ ਹੈ ਤੇ 15 ਕੁ ਜਮਨਾਪੁਰੀ ਹੋਰ ਹੈ।
ਅੱਛਾ,
ਇਹ 25 30 ਕੁ ਵੱਡੀਆਂ ਜਮਨਾਪੁਰੀ ਦੀਆਂ ਤੇ 50 ਕੁ ਭੇਡਾਂ ਕਟਾਰੀਆਂ ਦੀਆਂ।
ਕੋਈ ਵਿੱਚੋਂ ਜੇ ਤੇਰੀ ਵਿਕਰੀ ਲਾਇਕ ਪੰਜ ਸੱਤ ਭੇਡਾਂ ਹੁਣ, ਤੇਰਾ ਨੰਬਰ ਲਈਏ, ਵੇਚ ਸਕਦਾ?
ਹਾਂ, ਦੇ ਦਿਆਂਗੇ।
ਕੋਈ ਗਾਹਕ ਹੁੰਦਾ
ਹਾਂਜੀ ਹਾਂ, ਕੋਈ ਚੱਕਰ ਹੀ ਨਹੀਂ ਦੇ।
ਨਾ ਨਾ, ਕੋਈ ਨਹੀਂ, ਦੇ ਦਿਆਂਗੇ, ਜ਼ਰੂਰ ਦੇ ਦਿਆਂਗੇ, ਦੇ
ਫੇਰ ਤੇਰੇ ਨੰਬਰ ਸਾਨੂੰ ਵੀ ਦੇ ਦੀ ਤੇ ਬਾਕੀ ਵੀਡੀਓ 'ਚ ਵੀ ਪਾ ਦਾਂਗੇ।
ਨਾ ਨਾ, ਕੋਈ ਨਹੀਂ।
ਵੀ ਕਈ ਵਾਰੀ ਐਸੇ ਸਾਡੇ ਤੱਤੇ ਗਾਹਕ ਆਉਂਦੇ ਨੇ, ਬਈ ਰਾਜੂ ਬਾਈ ਸਾਨੂੰ ਭੇਡਾਂ ਜਮਨਾਪਰੀ ਦਵਾ ਦੇ, ਕਿਉਂ ਫੇਰ ਮੈਨੂੰ ਜਮਨਾਪਰੀ ਭੇਡਾਂ ਦਵਾਉਣੀਆਂ ਪੈਂਦੀਆਂ ਨੇ।
ਹਾਂ, ਮੰਗੇ ਰਾਮ 99 919 2702। ਹਾਂ, ਨਾ ਨਾ, ਦੇ ਦਿਆਂਗੇ। ਆ ਖੀਰਾ ਬੱਚੇ ਜੀ,
ਅੱਛਾ ਜੀ, ਖੀਰਾ ਹੋ ਗਿਆ ਹੇਠਾਂ। ਅੱਛਾ, ਮੈਂ ਤੇ ਦੋ, ਹਾਂ ਬਈ ਸੱਚੇ ਖੀਰਾ ਹੈ, ਲੈ ਸੱਚੋ ਹੀ ਖੀਰਾ ਹੈ।
ਇਹਦੇ ਨਾਲ ਦੇ ਆਪਣੇ ਕੋਲੇ ਰਾਜੂ ਤਿੰਨ ਹੈ ਇਹ।
ਅੱਛਾ, ਦੇ ਕੱਦ ਕਿੱਡਾ ਦਰਸ਼ੀ
ਹਾਂ,
ਬਹੁਤ ਆ ਜੀ, ਬਹੁਤ ਆ, ਹਾਂ ਬਹੁਤ ਜ਼ਿਆਦਾ।
ਛੱਤਰੇ ਦਾ, ਇਹ ਤੇਰੇ ਵਾਲੇ ਦਾ ਜਾਂ ਇਹਦਾ ਬੜੇ ਦਾ?
ਲੰਬਾਈ ਦੇਖ ਇਹਦੀ।
ਹਾਂ ਹਾਂ, ਵੱਡੇ ਦੇ।
ਲੈਣਾ ਬੇਟਾ, ਦੇਖ,
ਪਤੰਦਰਾ ਘਰ ਘਰ ਬੂਟੇ ਲਾਤੇ ਹੈਂ,
ਆਹ ਦੇਖ ਲਾ ਫਿਰ, ਰੰਗ ਲਾ ਤੇ ਰੰਗ।
ਇਹ ਆਪਣੇ ਵਾਲੇ ਵੱਡੇ ਛੱਤਰ ਦੇ।
ਹਰੇ ਬਾਗ ਕਰਾਤੇ ਦਰਸ਼ੀ ਨੇ, ਹਰੇ ਬਾਗ ਸੁੱਕੇ ਹੋਏ ਹਰੇ ਕਰਤੇ, ਘਰ ਘਰ ਬੂਟੇ ਲਾਤੇ ਪਤੰਦਰ ਦਰਸ਼ੀ ਨੇ।
ਹੂੰ ਹੂੰ
ਤੇ ਬਹੁਤ ਵਧੀਆ ਛੱਤਰ ਹੈ ਬਾਈ ਦਾ, ਕਮਾਲ ਕਰੀ ਪਈ ਹੈ
ਹੂੰ। ਇਹ 10 ਕੁ ਮਹੀਨੇ ਦਾ ਛੱਤਰਾ ਹੋ ਗਿਆ ਤੇ ਆਪਣੇ ਕੋਲੇ ਇਹਦੇ ਨਾਲ ਦੇ ਤਿੰਨ ਹੈ ਘਰੇ ਪਾਲੀ ਹੋਏ।
ਹਜੇ।
ਹਾਂ, ਬੱਚੇ ਬਹੁਤ ਚੰਗੇ ਆਪਣੇ ਵੱਡੇ ਵੱਡੇ, ਇਹ ਵੇਚਦਾ ਨਹੀਂ ਫਿਰ ਭੇਡਾਂ ਆਪਣੇ ਕੋਲ।
ਹਾਂ, ਉਹ ਵੱਡੀ ਛੋਟੀ ਸੀ, ਬੱਚੇ ਚੰਗੇ।
ਇਹ ਬਾਈ ਤੋਂ ਕੀ ਭਾਅ ਦੀਆਂ ਲਈਆਂ? ਤਾਂ ਗਰਮੇ ਮੈਨੂੰ ਲੱਗਦਾ,
ਇਹ ਬਾਈ ਦਾ ਤਾਂ ਘਰ ਵਰਗੀ ਗੱਲ ਆ, ਮਾਸੜ ਆ ਇਹ।
ਮੈਨੂੰ ਤਾਂ ਲੱਗਦਾ ਮਾਸੜ ਤੇਰਾ ਬਾਹਲਾ ਤੇਜ਼ ਹੈ।
ਉਹ ਆਪਾਂ ਨੂੰ ਨਹੀਂ ਮਾਰਦਾ ਕਦੇ।
ਅੱਛਾ, ਉਹ ਭਾਈ ਮੈਂ ਤਾਂ ਮਾਸੜ ਦੇ ਘਰੇ ਕੇਰਾ ਗਿਆ ਭਾਈ, ਬੜੀ ਕਦਰ ਕਰੀ।
ਹਾਂ,
ਉਹ ਰਾਜੂ ਖੜ ਜਾ, ਕੇਰਾ ਚਾਹ ਹੋਰ ਪੀਨੇ ਆ, ਹਟੇ ਨੀ ਨਾ ਉਹ ਕੁੜੀ ਅਮਰੋ ਦੇ ਘਰ ਵਾਲੀ।
ਆਪਾਂ ਤਾਂ ਇਹਦੇ ਕੋਲੇ ਰਾਜੂ, ਆਪਾਂ ਨੂੰ ਤਾਂ ਦੋ।
ਵੇ ਬਾਈ ਬਹਿ ਜਾ, ਵੇ ਬਾਈ ਬਹਿ ਜਾ, ਵੇ ਮਰ ਜਾਣੇ, ਬਹਿ ਜਾ, ਚਾਹ ਬਿਨਾਂ ਨਹੀਂ ਮੈਂ ਜਾਣ ਦਿੰਦੀ।
ਹਾਂ ਰਾਜੂ।
ਬੜੀ ਇੱਜ਼ਤ ਸਤਿਕਾਰ ਕਰਿਆ ਮੇਰਾ ਦੋਏ ਜੀਆਂ ਨੇ ਵਿਚਾਰੇ ਨੇ।
ਹੂੰ ਹੂੰ ਹੂੰ
ਬਾਕੀ ਫਿਰ ਮੈਂ ਇਹਦੀਆਂ ਭੇਡਾਂ ਵੇਚੀਆਂ ਉਹਦੇ 3000 ਤੇ 30-30 ਹਜ਼ਾਰ ਦੀਆਂ 10 ਭੇਡਾਂ ਵੇਚੀਆਂ ਮੈਂ ਬਾਈ ਦਰਸ਼ੀ ਦੀਆਂ।
ਹੂੰ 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 ਹੂੰ।
ਇਹ ਵੀ ਰੱਜ ਲਿਆ ਤੇ ਮੈਨੂੰ ਵੀ ਰਜਾਤਾ ਵਿਚਾਰੇ ਨੇ, ਮੂਹਰਲੇ ਵੀ ਰਜਾ ਗਏ ਮੈਨੂੰ, ਗੱਡੀ ਭਰ ਕੇ ਤੋਰਤੀ ਨੇ।
ਗੱਡੀ ਤਾਂ ਸਹੀ ਹੈ।
ਐ ਤਾਂ ਹਰੇਕ ਦੀ ਗੱਡੀ ਭਰ ਦਿੰਦਾ।
ਅਰੇ ਦੇ ਆ ਦੇਖ ਦੇਖ ਬੱਲਾ, ਤੁਸੀਂ ਮੋਟੜੀ ਕਰ।
ਤੇ ਭੇਡ ਦਿਖਾ ਕੋਈ ਚੰਗੀ ਵਧੀਆ। ਇਹ ਹੈ ਜੋੜੀ ਆ, ਮੀਡਾ ਪਰੇ ਕਰ ਦੇ, ਛੱਤਰਾ ਪਰੇ ਕਰ ਦੇ,
ਭੇਡਾਂ ਜੋੜੀਆਂ ਲਾ ਦੇ ਵੱਡੀ ਓਏ।
ਜੋੜੀ ਵਧੀਆ ਲਾ ਦੇ। ਇਹ ਕੈ ਦੰਦ ਹੋ ਗਈ?
ਇਹ ਮਤਲਬ 6 ਦੰਦ ਤੇ 4 ਦੰਦ ਜੀ।
ਹਾਂ, 6 ਦੰਦ ਹੈ, 6 ਦੰਦ ਭੇਡ ਹੈ ਜੀ।
ਦੂਜੇ ਸੂਏ ਸੂਣਾ ਜੀ ਇਹਨੇ।
ਸੂਣੀ ਹੈ ਹੁਣ?
ਹਾਂ, ਸੁਣਦੀ ਹੈ ਜੀ।
ਵਾਹ, ਉਹ ਮੰਗੇ ਰਾਮ ਲਾਤੇ ਮੰਗੇ।
ਚਲਾ ਤੇ ਮੰਗੇ ਰਾਮ ਨੇ ਤਾਂਗੇ।
ਹਾਂ, ਭੇਡਾਂ ਪਹਿਲਾਂ ਵੀ ਆਪਾਂ ਕੋਲ ਕਾਲੀਆਂ ਕਜਲੀਆਂ ਹੁੰਦੀਆਂ ਸੀ ਰਾਜੂ।
ਅੱਛਾ,
ਮੇਰੇ ਪਾਪੇ ਨੂੰ ਬਹੁਤ ਸ਼ੌਂਕ ਸੀ, ਕਾਲੀਆਂ ਭੇਡਾਂ ਹੁੰਦੀਆਂ ਸੀ, 80 90 ਭੇਡਾਂ।
ਚੱਲ ਕੋਈ
ਤੇ ਆਪਣਾ
ਗੱਲਾਂ ਕਰਾਉਂਦੀਆਂ ਸੀ।
ਆਪਣੀ ਬਿਆਦਰੀ ਕੀ ਜਾਟ, ਮੰਗੇ ਰਾਮ ਜਾਟ, ਪਿੰਡ ਓਡਾਂ ਤੋਂ ਜੱਟਾਂ ਦਾ ਮੁੰਡਾ ਹੈ, ਜ਼ਿਮੀਂਦਾਰ ਹਰਿਆਣੇ ਦਾ।
ਹੈਂ, ਜਾਟ ਜੀ। ਹਾਂ, ਹਰਿਆਣੇ ਦਾ ਜੀ।
ਪਰ ਦੇਖੋ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ ਵੀਰੇ।
ਨਹੀਂ ਮੁੱਲ ਸੌਂਕ ਦਾ ਕੀ ਮੁੱਲ ਆ?
ਸ਼ੌਂਕ ਦਾ ਕੀ ਮੁੱਲ?
ਬੰਦਾ ਇਹ ਪੂਰੀ ਕਦਰ ਕਰ ਰਿਹਾ ਭੇਡਾਂ ਵੀ ਦੀ, ਰਾਜੀ ਨੇ।
ਹੂੰ, ਨਹੀਂ ਸੀ।
ਕੋਈ ਵੀ ਭੇਡ ਬਾਈ ਦੀ ਲਿੱਸੀ ਨਹੀਂ ਹੈਗੀ। ਬਹੁਤ ਵਧੀਆ ਮਾਈ ਦਾ ਮਾਲ ਹੈ।
ਬਾਕੀ ਆ ਆਪਣਾ ਮਿੱਤਰ ਹੈ, ਇਹ ਸਾਂਭਦਾ ਭੇਡਾਂ ਪੂਰੀ ਸ਼ੌਂਕ ਨਾਲ।
ਤੇ ਅੱਛਾ, ਇਹ ਚੇਲਾ ਹੈ ਤੇਰਾ,
ਹਾਂ ਹਾਂ ਹਾਂ, ਮੈਂ ਤਾਂ ਬੱਕਰੀਆਂ ਤੇ ਹੀ ਹੁੰਨਾ, ਭੇਡਾਂ ਤੇ ਇਹ ਹੁੰਦਾ।
ਬੱਕਰੀਆਂ ਵੀ ਲਈ ਫਿਰਦਾ ਹੈ?
ਮੇਰੇ ਕੋਲ ਹੈਗੇ 40 50 ਬੱਕਰੀਆਂ। ਆ ਵੱਡਾ ਕੈਪਟਨ ਬੱਕਰਾ ਆਪਣੇ ਕੋਲ ਹੁੰਦਾ ਸੀ, ਕੋਈ ਟਾਈਮ 'ਚ ਨਾਂ ਚੱਲਦਾ ਹੁੰਦਾ ਸੀ ਕੈਪਟਨ ਦਾ।
ਫੇਰ ਤਾਂ ਪਤੰਦਰਾ ਸਿਰੇ ਨੂੰ ਸਿਰਾ।
ਆ ਵੱਡਾ ਬੱਕਰਾ ਨਾਗਰਾ ਆਪਣਾ, ਇਹਦਾ ਹੁਣ ਆਪਣੇ ਕੋਲੇ ਪਾਵਰ ਬੱਚਾ ਇਹਦਾ, ਬਹੁਤ ਤਕੜਾ ਬੱਕਰਾ ਸੀ ਇਹ ਜਿਹੜਾ ਨਾਗਰਾ ਆਪਣਾ ਜਿਹੜਾ ਇਹ ਪਾਵਰ ਬੱਕਰਾ ਹੁੰਦਾ ਸੀ, ਆਪਣੇ ਕੋਲੇ ਮਰ ਗਿਆ ਕੈਪਟਨ।
ਅੱਛਾ, ਬਹੁਤ ਵਧੀਆ ਬੱਕਰਾ ਜੀ, ਬਹੁਤ ਵਧੀਆ ਬੱਕਰਾ ਜੀ, ਬਹੁਤ ਵਧੀਆ ਬੱਕਰਾ ਹੈ।
ਬਹੁਤ ਚੰਗਾ ਬੱਕਰਾ ਸੀ। ਬਹੁਤ ਬੱਕਰੇ ਨੇ, ਆਹ ਬੱਕਰੇ ਨੇ ਮੈਨੂੰ ਬਹੁਤ ਨਾਮ ਦਿੱਤਾ ਪੰਜਾਬ ਦੇ ਵਿੱਚ।
ਇਹ ਬਾਈ ਬਾਗ ਵਾਲੇ ਨਾਲ ਦਾ ਹੈ।
ਹਾਂ, ਇਹ ਉੱਥੋਂ ਵੀ ਪਹਿਲਾਂ ਚੱਲਿਆ ਸੀ ਆਪਣੇ ਕੋਲੇ।
ਬਾਈ ਬਾਗ ਲਵੇ ਵੀ ਇਹੋ ਜਿਹੇ ਬੱਕਰੇ ਨੇ, ਵਧੀਆ ਬੱਕਰੇ ਰੱਖਦਾ ਵੀ ਮੁੰਡਾ, ਵਧੀਆ ਵਿਚਾਰਾ ਛਾਮੀ ਬੈਠਾ, ਬੱਕਰੇ ਵਧੀਆ ਆਪਦੇ।
ਹਾਂ ਹਾਂ, ਹੂੰ ਹੂੰ
ਤੇ ਬਾਈ ਦੀਆਂ ਭੇਡਾਂ ਦੇਖੋ ਜੀ, ਬਹੁਤ ਵਧੀਆ ਨੇ।
ਹੂੰ।
ਤੇ ਬਾਈ ਦਾ ਧੰਨਵਾਦ ਕਰਦੇ ਆ। ਬਾਈ ਦਾ ਨੰਬਰ ਲਓ ਮੁੰਡੇ ਓਏ।
ਆਪਣਾ ਨੰਬਰ ਹੈ ਜੀ 99919 27032 ਜੀ, 99919 27032 ਜੀ।
ਤੇ ਬਾਈ ਨੇ ਜਿਹਨੇ ਸਰਪੰਚ।